ਜੋਗਿੰਦਰ ਸਿੰਘ ਸੰਘੇੜਾ ਦੀ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 5 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਤੈਨੂੰ ਵੇਖਿਆ ਸਬਰ ਨਾ ਆਵੇ ਯਾਰਾ ਤੇਰਾ ਘੁੱਟ ਭਰ ਲਾਂ। ਸਾਈਕਲ ਤੇ ਰਾਹੇ ਰਾਹ ਆਉਂਦਾ ਮਨਪ੍ਰੀਤ ਇੱਕ ਗੀਤ ਗੁਣਗੁਣਾ ਰਿਹਾ ਸੀਗਾ। ਆ ਹੀ ਗਿਓ ਜੱਟਾ ਤੂੰ ਵੀ। ਮੈਂ ਵੀ ਇਹੋ ਸੋਚਦੀ ਸਾਂ ਕਿ ਸਾਰੇ ਪਿੰਡ ਦੇ ਆਸ਼ਿਕ ਤਾਂ ਗੁਜ਼ਰੀ ਦੀ ਅਦਾਲਤ ਵਿੱਚ ਪੇਸ਼ ਹੋ ਗਏ ਨੇ, ਪਰ ਤੂੰ ਕਿੱਥੇ ਭੁੱਲਿਆ ਰਿਹਾ ਹੁਣ ਤੱਕ। ਮੱਝਾਂ ਨੂੰ ਰਾਹੇ ਹੱਕੀ ਜਾਂਦੀ ਨੂਰਾਂ ਸੜਕੋਂ ਥੱਲੇ ਲਾਹ ਕੇ ਇੱਕ ਪੈਰ ਥੱਲੇ ਲਾ ਕੇ ਸਾਈਕਲ ਉੱਤੇ ਬੈਠੇ ਮਨਪ੍ਰੀਤ ਵੱਲ ਮੂੰਹ ਘੁਮਾ ਕੇ ਸਧਾਰਨ ਤੌਰ ਤੇ ਪੁੱਛ ਰਹੀ ਸੀਗੀ। ਜਿੰਨੀ ਸੋਹਣੀ ਏ ਉਨੀ ਤਿੱਖੀ ਵੀ ਲੱਗਦੀ ਏ, ਪਰ ਮੈਨੂੰ ਤਾਂ ਰਾਹ ਚਾਹੀਦਾ ਹੈ ਅੱਗੇ ਲੰਘਣ ਵਾਸਤੇ। ਕਰੀਂ ਜ਼ਰਾ ਮੱਝਾਂ ਇੱਕ ਪਾਸੇ ਨੂੰ, ਮਨਪ੍ਰੀਤ ਕਹਿ ਰਿਹਾ ਸੀਗਾ। ਘੁੱਟ ਭਰਦਾ ਭਰਦਾ ਰਾਹ ਮੰਗਣ ਲੱਗ ਪਿਆ ਏ, ਤਬੀਅਤ ਤਾਂ ਠੀਕ ਹੈ ਤੇਰੀ? ਨੂਰਾ ਬਿਨਾਂ ਕਿਸੇ ਝਿਜਕ ਦੇ ਉਸ ਤੋਂ ਪੁੱਛ ਗਈ ਸੀਗੀ। ਬਸ ਇੰਨਾ ਕੁ ਹੀ ਸ਼ੌਂਕ ਹੈ, ਜ਼ਿਆਦਾ ਨਹੀਂ ਗਾ, ਮਨਪ੍ਰੀਤ ਨੇ ਜਵਾਬ ਦਿੱਤਾ ਸੀਗਾ। ਇੱਕ ਵਾਰੀ ਮੇਰੇ ਵੱਲ ਦੇਖ ਕੇ ਤਾਂ ਗੱਲ ਕਰਦਾ ਚੰਦਰਿਆ, ਮੈਂ ਤੇਰੇ ਵੱਲ ਦੇਖ ਰਹੀ ਹਾਂ, ਤੂੰ ਮੈਨੂੰ ਮੇਰਾ ਆਪਣਾ ਕਿਉਂ ਲੱਗਦਾ ਆ? ਨੂਰਾ ਭਾਵੁਕ ਜਿਹੀ ਹੋ ਉੱਠੀ ਸੀਗੀ। ਖ਼ੁਆਬਾਂ ਦਾ ਸ਼ਹਿਜ਼ਾਦਾ ਹਕੀਕਤ ਦੀ ਦੁਨੀਆ ਵਿੱਚ ਉਸ ਦਾ ਹਮਰਾਹੀ ਹੋ ਗਿਆ ਸੀ ਅਤੇ ਮਨਪ੍ਰੀਤ ਵੀ ਸਾਈਕਲ ਤੋਂ ਉੱਤਰ ਕੇ ਡੰਗਰਾਂ ਦੇ ਪਿੱਛੇ-ਪਿੱਛੇ ਨੂਰਾਂ ਦੇ ਨਾਲ ਪੈਦਲ ਚੱਲ ਪਿਆ ਸੀਗਾ। ਇਸ਼ਕ ਹੋ ਗਿਆ ਏ ਸੋਹਣਿਆ ਮੈਨੂੰ ਤੇਰੇ ਨਾਲ, ਤੂੰ ਅੱਖ ਵੀ ਨਹੀਂ ਚੁੱਕਦਾ ਮੇਰੇ ਵੱਲ। ਕਦੋਂ ਤੱਕ ਇਹਨਾਂ ਅੱਖਾਂ ਨੂੰ ਡੱਕ ਕੇ ਰੱਖੇਂਗਾ? ਜਾ ਲੰਘ ਜਾ ਅੱਗੇ, ਜੇ ਬਹੁਤਾ ਜਲਦੀ ਵਿੱਚ ਏ ਤਾਂ। ਮੈਂ ਤੈਨੂੰ ਫਿਰ ਦੇਖਣ ਦੀ ਉਡੀਕ ਕਰਾਂਗੀ, ਨੂਰਾਂ ਕਹਿ ਰਹੀ ਸੀ। ਨਾ ਨਾ, ਇਹ ਕੰਮ ਨਾ ਕਰੀਂ, ਮਨਪ੍ਰੀਤ ਨੇ ਝੱਟ ਕਹਿ ਦਿੱਤਾ ਸੀਗਾ। ਕਿਉਂ, ਇਹ ਕੋਈ ਗੁਨਾਹ ਹੈ? ਨੂਰਾਂ ਨੇ ਪੁੱਛ ਲਿਆ ਸੀਗਾ। ਨਹੀਂ, ਗੁਨਾਹ ਤਾਂ ਨਹੀਂ, ਪਰ ਇਸ ਵਿੱਚੋਂ ਹਾਸਲ ਕੁਝ ਨਹੀਂ ਹੋਣਾਗਾ। ਮਨਪ੍ਰੀਤ ਇਸ ਇਸ਼ਕ ਸ਼ਹਿਨਸ਼ਾਹ ਦਾ ਗੁਲਾਮ ਨਹੀਂ ਸੀ ਬਣਨਾ ਚਾਹੁੰਦਾਗਾ। ਤੂੰ ਤਾਂ ਫਿਰ ਬੰਦਿਆ ਸੱਚਮੁੱਚ ਹੀ ਬੁੱਧੂ ਏਂ। ਕੀ ਉਹ ਸਾਰੇ ਬੇਵਕੂਫ ਨੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਆਨੇ ਬਹਾਨੇ ਮੇਰੇ ਪਿੱਛੇ ਗੇੜੇ ਮਾਰਦੇ ਰਹਿੰਦੇ ਨੇ? ਪਰ ਮੈਂ ਤਾਂ ਤੇਰੀ ਹੋ ਗਈ ਹਾਂ ਸੱਜਣਾ, ਤੂੰ ਮਰਵਾਏਂਗੀ ਮੈਨੂੰ ਬੈਣਾਈ ਤੋਂ ਹੀ, ਮਨਪ੍ਰੀਤ ਕਹਿ ਰਿਹਾ ਸੀਗਾ। ਮਰਨਾ ਤਾਂ ਇੱਕ ਦਿਨ ਸਭ ਨੇ ਹੀ ਹੈ, ਫਿਰ ਕਿਉਂ ਨਾ ਇਸ਼ਕ ਕਰਕੇ ਹੀ ਮਰਿਆ ਜਾਵੇ? ਨੂਰਾ ਬਿਨਾਂ ਕਿਸੇ ਖੌਫ ਤੋਂ ਬੇਝਿਜਕ ਬੋਲੀ ਜਾ ਰਹੀ ਸੀ। ਫਿਰ ਵੀ ਸੋਚ ਲੈ, ਇਹ ਇਸ਼ਕ ਅੱਗ ਦਾ ਦਰਿਆ ਹੁੰਦਾ ਹੈ, ਇਹਦੇ ਵਿੱਚ ਜਿਸ ਨੇ ਵੀ ਪੈਰ ਧਰਿਆ ਹੈ ਉਹ ਜਿਉਂਦਾ ਕਦੇ ਨਹੀਂ ਪਰਤਿਆ ਗਿਆ। ਕਿਉਂ ਖੁਦ ਨੂੰ ਤਬਾਹ ਕਰਨ ਤੇ ਤੁਲੀ ਹੋਈ ਏਂ? ਨੂਰਾ ਨੂੰ ਇਸ਼ਕ ਦੀ ਅਸਲੀਅਤ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਮਨਪ੍ਰੀਤ। ਜਾ ਵੇ ਜੱਟਾ, ਤੂੰ ਵੀ ਉਹ ਨਹੀਂਓ ਲੱਗਦਾ ਗਾ ਜੋ ਮੇਰਾ ਪਾਗਲ ਦਿਲ ਤੇਰੇ ਬਾਰੇ ਸੋਚ ਰਿਹਾ ਸੀਗਾ, ਨੂਰਾ ਨੇ ਉਸ ਨੂੰ ਤਾਅਨਾ ਜਿਹਾ ਮਾਰਦੀ ਹੋਈ ਨੇ ਕਿਹਾ ਸੀਗਾ। ਮੈਂ ਤਾਂ ਉਹੀ ਹਾਂ ਜੋ ਤੂੰ ਸੋਚਦੀ ਏਂ, ਪਰ ਤੂੰ ਇਸ ਕਮਬਖ਼ਤ ਇਸ਼ਕ ਨੂੰ ਸੁੱਤਾ ਹੀ ਰਹਿਣ ਦੇ, ਨਹੀਂ ਤੇ ਰਾਤਾਂ ਨੂੰ ਉੱਠ ਉੱਠ ਕੇ ਨੱਸਿਆ ਕਰੇਂਗੀ, ਕੱਖਾਂ ਵਿੱਚ ਰੁਲ ਜਾਏਂਗੀ। ਇਹ ਚੰਦਰਾ ਤਾਂ ਵਿਸ਼ੀਅਰ ਨਾਗ ਤੋਂ ਵੀ ਜ਼ਹਿਰੀਲਾ ਹੁੰਦਾ ਏ, ਡੰਗ ਜਾਊਗਾ। ਜਾ ਘਰ ਮੁੜ ਜਾ, ਇਸ਼ਕ ਵਿੱਚ ਕੁਝ ਨਹੀਂ ਜੇ ਰੱਖਿਆ ਗਾ। ਮੈਂ ਹਰ ਜਨਮ ਇਸ਼ਕ ਦੀ ਹੱਦ ਤੋਂ ਗੁਜ਼ਰਨਾ ਨਹੀਂ ਚਾਹੁੰਦਾ ਗਾ। ਨੂਰਾ ਨੂੰ ਇਸ਼ਕ ਕਰਨ ਤੋਂ ਵਰਜ ਰਿਹਾ ਸੀਗਾ ਮਨਪ੍ਰੀਤ। ਦਸਤੂਰ ਤੋੜ ਦੇਵੇਗਾ ਇਹ ਇਸ਼ਕ? ਨੂਰਾ ਪੁੱਛ ਰਹੀ ਸੀ।
ਨਹੀਂ, ਦੂਰ ਚਲਾ ਜਾਵਾਂਗਾ, ਜਿੱਥੇ ਇਹਨਾਂ ਅੱਖਾਂ ਨੂੰ ਤੂੰ ਨਜ਼ਰ ਨਾ ਆ ਸਕੇਂਗੀ, ਮਨਪ੍ਰੀਤ ਨੇ ਕਿਹਾ ਸੀਗਾ। ਫਿਰ ਤਾਂ ਡਰਪੋਕ ਹੋਵੇਂਗਾ, ਨੂਰਾਂ ਕਹਿ ਰਹੀ ਸੀ। ਨਹੀਂ, ਡਰਪੋਕ ਨਹੀਂ, ਪਰ ਮੈਂ ਇਹਨਾਂ ਅੱਖਾਂ ਨੂੰ ਡੱਕ ਲਵਾਂਗਾ, ਤੇਰੇ ਵੱਲ ਤੱਕਣ ਨਹੀਂ ਦੇਵਾਂਗਾ, ਮਨਪ੍ਰੀਤ ਨੇ ਜਵਾਬ ਦਿੱਤਾ ਸੀਗਾ। ਦੱਸ, ਅੱਜ ਤਾਈਂ ਕੋਈ ਡੱਕ ਸਕਿਆ ਇਹਨਾਂ ਅੱਖਾਂ ਨੂੰ? ਨੂਰਾਂ ਨੇ ਉਸ ਤੋਂ ਪੁੱਛਿਆ ਸੀਗਾ। ਮਨਪ੍ਰੀਤ ਪੁੱਛ ਰਿਹਾ ਸੀਗਾ, ਤੂੰ ਵੀ ਨਹੀਂ ਡੱਕ ਸਕੇਂਗੀ ਇਹਨਾਂ ਨੂੰ? ਨਹੀਂ, ਮੈਂ ਵੀ ਨਹੀਂ ਡੱਕ ਸਕਾਂਗੀ। ਇਹ ਮੇਰੇ ਇਖਤਿਆਰ ਤੋਂ ਬਾਹਰ ਦੀ ਗੱਲ ਹੈ। ਨੂਰਾਂ ਆਪਣੀ ਬੇਵਸੀ ਦੱਸ ਹੀ ਰਹੀ ਸੀ ਉਸ ਨੂੰ। ਮੈਨੂੰ ਲੱਗਦਾ ਏ ਗੁਜਰੀਏ, ਤੂੰ ਜ਼ਰੂਰ ਕੋਈ ਚੰਦ ਚਾੜ੍ਹੇਂਗੀ, ਮਨਪ੍ਰੀਤ ਨੇ ਮਿੰਨਾ ਜਿਹਾ ਹਾਸਾ ਹੱਸਦੇ ਹੋਏ ਨੇ ਕਿਹਾ ਸੀਗਾ। ਚੰਦ ਚਾੜ੍ਹਨਾ ਵੀ ਤੇ ਡੋਬਣਾ ਵੀ ਹੁਣ ਤੇਰੇ ਹੱਥ ਵਿੱਚ ਹੈ ਸੱਜਣਾ। ਨੂਰਾਂ ਨੇ ਸਾਰਾ ਫੈਸਲਾ ਮਨਪ੍ਰੀਤ ਉੱਤੇ ਛੱਡ ਦਿੱਤਾ ਸੀਗਾ। ਤੂੰ ਮੈਨੂੰ ਵਕਤ ਤੋਂ ਪਹਿਲਾਂ ਹੀ ਮਿਲ ਗਈ ਏਂ ਗੁਜਰੀਏ, ਮਨਪ੍ਰੀਤ ਕਹਿ ਰਿਹਾ ਸੀਗਾ। ਜੇ ਤੂੰ ਕਹੇਂ ਤਾਂ ਤੁਰ ਜਾਵਾਂ ਸਦਾ ਲਈ, ਪਰ ਤੂੰ ਇਸ ਦਾ ਜਵਾਬ ਨਹੀਂ ਦੇ ਸਕੇਂਗਾ। ਉੱਥੇ ਸਿਵਿਆਂ ਵਿੱਚ ਇੱਕ ਮੜ੍ਹੀ ਹੈ, ਅੱਧੀ ਰਾਤ ਪਹਿਰ ਦੇ ਤੜਕੇ ਇੰਤਜ਼ਾਰ ਕਰਾਂਗੀ ਮੈਂ। ਨੂਰਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਸੀ। ਨਹੀਂ ਨਹੀਂ, ਮੈਂ ਨਹੀਂ ਆ ਸਕਦਾ ਗਾ। ਮਨਪ੍ਰੀਤ ਇੱਕਦਮ ਚੌਂਕ ਹੀ ਤਾਂ ਉੱਠਿਆ ਸੀਗਾ ਨੂਰਾਂ ਦੇ ਮੂੰਹੋਂ ਇੰਤਜ਼ਾਰ ਦਾ ਸੁਣ ਕੇ। ਮੈਂ ਤੈਨੂੰ ਆਉਣ ਲਈ ਨਹੀਂ ਕਹਿ ਰਹੀ ਗੀ, ਸਿਰਫ ਕਹਿ ਰਹੀ ਹਾਂ। ਨੂਰਾਂ ਇਹ ਕਹਿੰਦੀ ਕਹਿੰਦੀ ਮੱਝਾਂ ਨੂੰ ਮੋੜਨ ਬਹਾਨੇ ਖੇਤਾਂ ਵੱਲ ਨੂੰ ਹੋ ਤੁਰੀ ਸੀ ਤੇ ਮਨਪ੍ਰੀਤ ਉੱਥੇ ਖੜ੍ਹਾ ਜਾਂਦੀ ਗੁਜਰੀ ਦੀ ਪਿੱਠ ਤੱਕਦਾ ਰਹਿ ਗਿਆ ਸੀਗਾ। ਕਾਲੀ ਚੁੰਨੀ, ਚਿੱਟਾ ਕੁੜਤਾ ਤੇ ਕਾਲੀ ਸਲਵਾਰ ਪਹਿਨੀ ਉਹ ਕਿੰਨੀ ਸੋਹਣੀ ਲੱਗ ਰਹੀ ਸੀ, ਬਿਲਕੁਲ ਵਾਰਿਸ ਸ਼ਾਹ ਦੀ ਕਿਸੇ ਹੀਰ ਵਰਗੀ। ਮਨਾ ਕਿਉਂ ਮੇਰੇ ਸਬਰ ਨੂੰ ਲੀਕਾਂ ਲਾਉਂਦਾ ਆ? ਰੁਕ ਜਾ, ਇਸ ਰਾਹ ਉੱਤੇ ਪੈਰ ਧਰਨ ਤੋਂ ਪਹਿਲਾਂ ਆਸ਼ਿਕ ਨਾ ਹੋ ਜਾਵੀਂ ਇਸ ਬਲਾ ਦੇ ਹੁਸਨ ਦਾ। ਯਾਦ ਕਰ ਕਰ ਰੋਇਆ ਕਰੇਂਗਾ, ਹਾਲੋਂ ਬੇਹਾਲ ਹੋ ਜਾਏਂਗਾ, ਜਿਉਣਾ ਮੁਸ਼ਕਲ ਹੋ ਜਾਵੇਗਾ। ਮਨਪ੍ਰੀਤ ਆਪਣੇ ਮਨ ਨੂੰ ਵਰਜਦਾ ਹੋਇਆ ਜੋਗੀ ਹੁਣਾਂ ਦਾ ਲਿਖਿਆ ਹੋਇਆ ਇਹ ਗੀਤ, ਇਹਨਾਂ ਰਾਹਾਂ ਤੇ ਚੱਲੀਂ ਨਾ ਸੱਜਣਾ, ਇਸ਼ਕ ਨਾਗ ਡੰਗ ਜਾਊਗਾ, ਤੇਰਾ ਜ਼ਿੰਦਗੀ ਲਈ ਹੱਸ ਹੱਸ ਜੀਣਾ ਖੋਹ ਹੰਝੂਆਂ ਦੇ ਸੰਗ ਜਾਊਗਾ, ਗੁਣਗੁਣਾਉਂਦਾ ਹੋਇਆ ਆਪਣੇ ਖੇਤਾਂ ਵੱਲ ਨੂੰ ਤੁਰ ਗਿਆ ਸੀਗਾ। ਉਧਰ ਮੈਂ ਕਿਹਾ ਵਿੱਚ ਨਾ ਵੜਿਆ ਕਰੋ, ਵੱਟਾਂ ਬੰਨਿਆਂ ਤੋਂ ਹੀ ਕੱਢਿਆ ਕਰੋ। ਖੇਤ ਦੀ ਵੱਟ 'ਤੇ ਖੜ੍ਹਾ ਮਨਪ੍ਰੀਤ ਕਣਕ ਵਿੱਚੋਂ ਪੱਠੇ ਕੱਢ ਰਹੀਆਂ ਪੱਠਿਆਂ ਵਾਲੀਆਂ ਨੂੰ ਕਹਿ ਰਿਹਾ ਸੀਗਾ। ਮੈਂ ਤਾਂ ਦਿਉਰਾ ਵਿੱਚੋਂ ਹੀ ਕੱਢਣੇ ਆ, ਹਿੰਮਤ ਐ ਤਾਂ ਬਾਹੋਂ ਫੜ ਕੇ ਬਾਹਰ ਕੱਢ ਦੇ। ਦੌਲੇ ਦੀ ਨੂੰਹ ਕੰਮੋ ਨੈਣ ਨਕਸ਼ ਤਿੱਖੇ, ਨਜ਼ਰ ਨਸ਼ੀਲੀ ਨਾਲ ਮਨਪ੍ਰੀਤ ਵੱਲ ਤੱਕਦੀ ਹੋਈ ਜਵਾਬ ਦੇ ਰਹੀ ਸੀਗੀ। ਤੁਹਾਡਾ ਵੀ ਆਵਾ ਊਤਣ ਲੱਗ ਪਿਆ ਏ, ਚੱਲਦੇ ਭਲੇ ਆਂ ਇੱਥੋਂ ਵੀ। ਤੂੰ ਭਾਬੀ ਵਿੱਚੋਂ ਕੱਢ ਜਾ ਬਾਹਰੋਂ, ਮੈਂ ਮੁੜ ਕੇ ਨਹੀਂ ਕਹਿੰਦਾ ਗਾ। ਮਨਪ੍ਰੀਤ ਵੱਟੇ ਵੱਟ ਮੋਟਰ ਵੱਲ ਨੂੰ ਤੁਰ ਪਿਆ ਸੀਗਾ। ਨਾਲੇ ਭਾਬੀ ਕਹਿੰਦਾ ਏ, ਨਾਲੇ ਮੁੱਖ ਮੋੜਦਾ ਏ। ਕੰਮੋ ਨੇ ਝੋਲੀ ਵਿੱਚ ਰੁੱਗ ਮੈਨੇ ਦਾ ਪਾਉਂਦੀ ਹੋਈ ਨੇ ਤੁਰੇ ਜਾਂਦੇ ਮਨਪ੍ਰੀਤ ਦੀ ਪਿੱਠ ਤੱਕਦੇ ਹੋਏ ਕਿਹਾ ਸੀਗਾ। ਵਿਆਹ ਦੀ ਵਰ੍ਹੇਗੰਢ ਮਨਾਉਣ ਤੋਂ ਪਹਿਲੋਂ ਹੀ ਮਾਹੀ ਮੱਕੇ ਜਾ ਬੈਠਾ ਸੀਗਾ। ਕੰਮੋ ਦਾ ਘਰ ਵਾਲਾ ਅਰਬ ਵਿੱਚ ਸੀਗਾ ਪਿਛਲੇ 2 ਸਾਲਾਂ ਤੋਂ। ਸਿਆਣੇ ਕਹਿੰਦੇ ਨੇ ਜ਼ਨਾਨੀ ਨੂੰ ਇੱਧਰ ਉੱਧਰ ਮੂੰਹ ਨਹੀਂ ਮਾਰਨਾ ਚਾਹੀਦਾ ਗਾ ਵਿਆਹ ਤੋਂ ਬਾਅਦ, ਮਨਪ੍ਰੀਤ ਜਾਂਦਾ ਜਾਂਦਾ ਕੰਮੋ ਨੂੰ ਕਹਿ ਰਿਹਾ ਸੀਗਾ। ਜਿਹਦੇ ਮੂਹਰਲੇ ਖੁਰਲੀ ਹੀ ਨਾ ਹੋਵੇ।
ਉਹਨਾਂ ਦੇ ਬਾਰੇ ਕੀ ਕਹਿੰਦੇ ਨੇ ਤੇਰੇ ਸਿਆਣੇ? ਸਿਆਣਿਆਂ ਨੇ ਆਪ ਤਾਂ ਖਾ ਖੱਟ ਲਿਆ ਹੁੰਦਾ ਏ ਤੇ ਦੂਸਰੇ ਇਹਨਾਂ ਤੋਂ ਜਰ ਨਹੀਂ ਹੁੰਦੇਗੇ, ਵਿਹਲੇ ਮੰਜੇ ਤੋੜਦੇ ਗੱਲਾਂ ਕਰਦੇ ਰਹਿੰਦੇ ਨੇ। ਜੇ ਤੂੰ ਭਰ ਜਵਾਨੀ ਵਿੱਚ ਸਿਆਣਿਆਂ ਮਗਰ ਲੱਗ ਗਿਆ ਤਾਂ ਸਿਆਣਾ ਹੋ ਕੇ ਝੁਰੇਂਗਾ ਆਪਣੇ ਆਪ ਨੂੰ ਦੇਖ-ਦੇਖ ਕੇ ਮੋਰ ਵਾਂਗੂੰ। ਕੰਮੋ ਹੇਠਾਂ ਨਹੀਂ ਸੀ। ਖੇਤਾਂ ਦੀ ਖੁੱਲ੍ਹੀ ਹਵਾ ਦਾ ਕਾਫ਼ੀ ਅਸਰ ਵੀ ਕੰਮੋ ਉੱਤੇ ਸੀਗਾ। "ਮੁੜ ਕੇ ਆਉਣਾ ਮੈਂ।" ਮਨਪ੍ਰੀਤ ਨੇ ਜਿਵੇਂ ਪੱਠਿਆਂ ਵਾਲਿਆਂ ਤੋਂ ਆਪਣਾ ਖਹਿੜਾ ਛੁਡਾਉਣ ਲਈ ਹੀ ਕਿਹਾ ਸੀਗਾ। "ਗਿਆ ਨਹੀਂ ਕੋਈ ਮੁੜਿਆਗਾ।" ਕੰਮੋ ਨਹੀਂ ਸੀ ਚਾਹੁੰਦੀ ਕਿ ਜੱਟ ਸੁੱਕਾ ਹੀ ਨਿਕਲ ਜਾਵੇ। "ਫੇਰ ਮੇਰੀ ਉਡੀਕ ਵੀ ਨਾ ਕਰੀਂ।" ਕਹਿੰਦਾ-ਕਹਿੰਦਾ ਮਨਪ੍ਰੀਤ ਆਪਣਾ ਰਸਤਾ ਨਾਪ ਗਿਆ ਸੀ ਤੇ ਕੰਮੋ ਨੀਝ ਲਾਈ ਇੰਜ ਤੱਕ ਰਹੀ ਸੀ ਜਿਵੇਂ ਉਹ ਜਾਂਦੇ ਜਾਮ ਨੂੰ ਇੱਕੋ ਡੀਕ ਲਾ ਕੇ ਪੀ ਜਾਣਾ ਚਾਹੁੰਦੀ ਹੋਵੇ। ਬਿਨ ਮਾਹੀ ਕਿਵੇਂ ਮੈਂ ਅੱਖ ਲਾਵਾਂ, ਰਾਤਾਂ ਦੀ ਮੇਰੀ ਨੀਂਦ ਉੱਡ ਗਈ। ਦਿਲ ਸਮਝੇ ਨਾ ਕਿੰਜ ਸਮਝਾਵਾਂ, ਰਾਤਾਂ ਦੀ ਮੇਰੀ ਨੀਂਦ ਉੱਡ ਗਈ। ਪੀਰਾਂ ਦੀ ਦਰਗਾਹ 'ਤੇ ਵੱਜਦੇ ਲਾਊਡ ਸਪੀਕਰ ਉੱਤੇ ਜੋਗੀ ਹੋਰਾਂ ਦੀ ਲਿਖੀ ਹੋਈ ਇੱਕ ਕਵਾਲੀ ਦੇ ਬੋਲ ਕਿਸੇ ਕੱਵਾਲ ਦੀ ਆਵਾਜ਼ ਰਾਹੀਂ ਸਾਰੀ ਫ਼ਿਜ਼ਾ ਵਿੱਚ ਮਿਸ਼ਰੀ ਬਣ ਕੇ ਘੁਲ ਰਹੇ ਸਨ। ਕਾਲੀ ਹਨੇਰੀ ਰਾਤ ਵਿੱਚ ਬੂੰਦਾ-ਬਾਂਦੀ ਹੋਣ ਲੱਗ ਪਈ ਸੀ। ਠੰਡੀ-ਠਾਰ ਹਵਾ ਦੇ ਝੋਂਕੇ ਰੂਹ ਤੱਕ ਠਾਰਦੇ ਜਾਂਦੇ ਸਨ। ਜ਼ਮੀਨ ਉੱਤੇ ਤਿਲਕਣ ਜਿਹੀ ਹੋ ਰਹੀ ਸੀਗੀ। "ਸੰਭਲ ਕੇ ਕਦਮ ਪੁੱਟ ਧੀਏ, ਤਿਲਕਣ ਬਹੁਤ ਐ, ਪੈਰ ਨਾ ਤਿਲਕ ਜਾਵੇ।" ਮੁਹੰਮਦ ਖ਼ਾਨ ਛੱਪਰ ਦੇ ਦਰਵਾਜ਼ੇ ਵਿੱਚ ਖੜ੍ਹਾ ਬਾਹਰ ਬਾੜੇ ਵਿੱਚ ਮੱਝਾਂ ਨੂੰ ਰੱਸਿਆਂ ਨਾਲ ਨੂੜਦੀ ਆਪਣੀ ਧੀ ਨੂਰਾਂ ਨੂੰ ਕਹਿ ਰਿਹਾ ਸੀਗਾ। "ਲੈ, ਐਵੇਂ ਪੈਰ ਤਿਲਕ ਜੂਗਾ ਬਿਨਾਂ ਪੁੱਛੇ ਦੱਸੇ।" ਕਹਿੰਦੀ-ਕਹਿੰਦੀ ਨੂਰਾਂ ਸੱਚੀ-ਮੁੱਚੀ ਹੀ ਤਿਲਕ ਕੇ ਧੜੰਮ ਕਰਕੇ ਜ਼ਮੀਨ ਉੱਤੇ ਡਿੱਗ ਪਈ ਸੀ ਤੇ ਮੁਹੰਮਦ ਖ਼ਾਨ ਖਿੜਖਿੜਾ ਕੇ ਹੱਸ ਪਿਆ ਸੀਗਾ ਧੀ ਵੱਲ ਦੇਖ ਕੇ। ਨੂਰਾਂ ਦੇ ਸਾਰੇ ਕੱਪੜੇ ਲਿੱਬੜ ਗਏ ਸਨ। "ਸੱਟ ਤੇ ਨਹੀਂ ਲੱਗੀ ਧੀਏ?" ਨੂਰਾਂ ਦਾ ਅੱਬਾ ਨੂਰਾਂ ਤੋਂ ਪੁੱਛ ਰਿਹਾ ਸੀ। "ਨਹੀਂ, ਅਜੇ ਤਾਂ ਬਚ ਗਈ ਆਂ ਅੱਬੂ।" ਨੂਰਾਂ ਨੇ ਨੀਵੀਂ ਜਿਹੀ ਪਾ ਕੇ ਹੌਲੀ ਜਿਹੀ ਕਿਹਾ ਸੀਗਾ। "ਮੈਂ ਇਸੇ ਕਰਕੇ ਹੀ ਕਹਿੰਦਾ ਰਹਿੰਦਾ ਹਾਂ ਕਿ ਨਿਗਾਹ ਆਪਣੇ ਪੈਰਾਂ 'ਤੇ ਰੱਖਿਆ ਕਰ, ਉੱਪਰ ਨਾ ਚੱਕੀਂ, ਨਹੀਂ ਤੇ ਕਦੇ ਜ਼ਿਆਦਾ ਸੱਟ ਲੱਗ ਗਈ ਤਾਂ ਮੈਨੂੰ ਹੀ ਬਿਪਤਾ ਪਵੇਗੀ।" ਬਾਬਲ ਆਪਣੀ ਧੀ ਨੂੰ ਸਿੱਖਿਆ ਦੇ ਰਿਹਾ ਸੀ ਇੱਕ ਮਾਂ ਵਾਂਗੂੰ। "ਹੁਣ ਤੇ ਜੋ ਹੋਣਾ ਸੀ ਹੋ ਗਿਆ ਏ ਅੱਬੂ ਜਾਨ।" ਨੂਰਾਂ ਉੱਠ ਕੇ ਆਪਣੇ ਲਿੱਬੜੇ ਹੋਏ ਕੱਪੜੇ ਦੇਖਦੀ ਨਲਕੇ ਵੱਲ ਤੁਰ ਪਈ ਸੀਗੀ। ਮੀਂਹ ਪੈਂਦੇ ਵਿੱਚ ਵਰਖਾ ਦੀਆਂ ਬੂੰਦਾਂ ਨੂਰਾਂ ਦੀਆਂ ਜ਼ੁਲਫ਼ਾਂ ਤੋਂ ਤਿਲਕ-ਤਿਲਕ ਕੇ ਧਰਤੀ ਉੱਤੇ ਡਿੱਗ ਰਹੀਆਂ ਸਨ, ਸ਼ਬਨਮ ਦੇ ਮੋਤੀ ਬਣ-ਬਣ ਕੇ। "ਛੇਤੀ ਕਰ, ਗਿੱਲੇ ਕੱਪੜੇ ਲਾਹ ਕੇ ਸੁੱਕੇ ਕੱਪੜੇ ਪਹਿਨ ਕੇ ਬਿਸਤਰੇ ਵਿੱਚ ਵੜ ਜਾ, ਨਹੀਂ ਤੇ ਠੰਢ ਲੱਗ ਜਾਵੇਗੀ।" ਮੁਹੰਮਦ ਖ਼ਾਨ ਆਪਣੀ ਧੀ ਨੂਰਾਂ ਨੂੰ ਕਹਿ ਰਿਹਾ ਸੀਗਾ। ਮੁਹੰਮਦ ਖ਼ਾਨ ਰਾਤ ਨੂੰ ਸੌਣ ਤੋਂ ਪਹਿਲਾਂ ਅਕਸਰ ਕੁਰਾਨ ਸ਼ਰੀਫ਼ 'ਚੋਂ ਕੁਝ ਆਇਤਾਂ ਯਾਦ ਫ਼ਰਮਾਉਂਦਾ ਹੁੰਦਾ ਸੀਗਾ। "ਅੱਬੂ ਜਾਨ, ਕੀ ਰਾਤ ਸਿਰਫ਼ ਸੌਣ ਲਈ ਹੀ ਬਣੀ ਐ?" ਨੂਰਾਂ ਨੇ ਆਪਣੇ ਅੱਬੂ ਤੋਂ ਭੋਲੇਪਣ ਵਿੱਚ ਪੁੱਛਿਆ ਸੀਗਾ। "ਹਾਂ, ਪਰ ਤੂੰ ਕਿਉਂ ਪੁੱਛ ਰਹੀ ਏਂ?" ਅੱਬੂ ਨੇ ਵਾਪਸ ਨੂਰਾਂ ਤੋਂ ਪੁੱਛਿਆ ਸੀ। "ਮੈਂ ਸੋਚ ਰਹੀ ਆਂ।" ਨੂਰਾਂ ਕੁਝ ਬੋਲਦੀ-ਬੋਲਦੀ ਚੁੱਪ ਹੋ ਗਈ ਸੀਗੀ। "ਤੈਨੂੰ ਕਾਹਦੀ ਸੋਚ ਆਉਣ ਲੱਗ ਪਈ ਏ?" ਮੁਹੰਮਦ ਖ਼ਾਨ ਆਪਣੀ ਧੀ ਨੂਰਾਂ ਤੋਂ ਪੁੱਛ ਰਿਹਾ ਸੀਗਾ। "ਅੱਬੂ ਜਾਨ।" ਨੂਰਾਂ ਦੇ ਬੋਲ ਬਹੁਤ ਗੰਭੀਰ ਜਿਹੇ ਹੋ ਗਏ ਸਨ। "ਹਾਂ-ਹਾਂ, ਦੱਸ ਕੀ ਗੱਲ ਏ ਧੀਏ?" ਮੁਹੰਮਦ ਖ਼ਾਨ ਪੁੱਛ ਰਿਹਾ ਸੀਗਾ ਨੂਰਾਂ ਤੋਂ।
ਤੂੰ ਬਹੁਤ ਚੰਗਾ ਆਂ।" ਆਖਦੇ ਹੋਏ ਨੂਰਾਂ ਨੇ ਦੀਵੇ ਦੀ ਲੋਅ ਮੱਧਮ ਕਰ ਦਿੱਤੀ ਸੀ ਤੇ ਮੁਹੰਮਦ ਖਾਨ ਰਜ਼ਾਈ ਵਿੱਚ ਮੂੰਹ ਲੁਕੋਈ ਹੱਸ ਰਿਹਾ ਸੀ। ਹਾਸਾ ਨੀਂਦ ਵਿੱਚ ਬਦਲਦਾ ਜਾ ਰਿਹਾ ਸੀ। ਦਰਵਾਜ਼ੇ ਦਾ ਕੁੰਡਾ ਖੁੱਲ੍ਹਾ ਰਹਿ ਗਿਆ ਸੀਗਾ ਤੇ ਮਾਲਕ ਸੌਂ ਗਿਆ ਸੀ ਅਤੇ ਚੋਰ ਜਾਗ ਪਏ ਸਨ। "ਸੁੱਤਾ ਨਹੀਂ ਅਜੇ ਭਾਜੀ?" ਹਰਜੀਤ ਨੇ ਆਪਣੇ ਬਿਸਤਰੇ ਵਿੱਚ ਲੇਟ ਕੇ ਕਿਤਾਬ ਪੜ੍ਹਦੇ ਹੋਏ ਆਪਣੇ ਵੱਡੇ ਭਰਾ ਮਨਪ੍ਰੀਤ ਨੂੰ ਪੁੱਛਿਆ ਸੀਗਾ। "ਮੈਂ ਤੇਰੇ ਸੌਣ ਦੀ ਉਡੀਕ ਕਰ ਰਿਹਾ ਹਾਂ," ਮਨਪ੍ਰੀਤ ਨੇ ਕਿਹਾ ਸੀ। "ਸੱਚ ਭਾਜੀ, ਮੈਂ ਇੱਕ ਗੱਲ ਤਾਂ ਦੱਸਣੀ ਹੀ ਭੁੱਲ ਗਿਆ। ਚਿੱਠੀ ਆਈ ਏ ਮਾਮਾ ਜੀ ਦੀ ਕੈਨੇਡਾ ਤੋਂ। ਤੇਰਾ ਵੀ ਲਿਖਿਆ ਆ।" "ਕੀ ਲਿਖਿਆ ਏ ਮੇਰਾ?" ਮਨਪ੍ਰੀਤ ਨੇ ਬਿਸਤਰੇ ਵਿੱਚ ਪਏ ਪਾਸਾ ਬਦਲਦੇ ਹੋਏ ਨੇ ਹਰਜੀਤ ਤੋਂ ਪੁੱਛਿਆ। "ਉਹੀ ਕੰਗ ਸਾਬੂ ਵਾਲੀ ਕੁੜੀ ਦੀ ਗੱਲ, ਜਿਹਦੇ ਨਾਲ ਤੇਰਾ।" "ਚੁੱਪ ਕਰ ਜਾ, ਮੈਨੂੰ ਸੌਣ ਦੇ ਯਾਰ।" ਮਨਪ੍ਰੀਤ ਨੇ ਆਪਣੇ ਛੋਟੇ ਭਰਾ ਦੀ ਗੱਲ ਅੱਧ ਵਿੱਚੋਂ ਟੋਕ ਦਿੱਤੀ ਸੀਗੀ। "ਹੁਣ ਗੁਫ਼ਤਗੂ ਬੰਦ ਕਰ ਅਤੇ ਪੜ੍ਹਨ ਵੱਲ ਧਿਆਨ ਦੇ। ਪੜ੍ਹ ਲੈ ਜੇ ਚਾਰ ਕਲਾਸਾਂ ਪੜ੍ਹ ਸਕਦਾ ਤਾਂ, ਨਹੀਂ ਤੇ ਮੇਰੇ ਵਾਂਗੂੰ ਮਿੱਟੀ ਵਿੱਚ ਮਿੱਟੀ ਵਾਂਗੂੰ ਹੀ ਰੁਲੇਂਗਾ। ਸਮਝ ਗਿਆ ਕਿ ਨਹੀਂ?" ਮਨਪ੍ਰੀਤ ਨੇ ਆਪਣੇ ਛੋਟੇ ਭਰਾ ਨੂੰ ਨਸੀਹਤ ਕਰਦੇ ਹੋਏ ਕਿਹਾ ਸੀਗਾ। "ਓਕੇ ਭਾਜੀ, ਓਕੇ।" ਹਰਜੀਤ ਕਿਤਾਬ ਪੜ੍ਹਦਾ ਪੜ੍ਹਦਾ ਕਹਿ ਰਿਹਾ ਸੀਗਾ। ਮਨਪ੍ਰੀਤ ਆਪਣੇ ਛੋਟੇ ਭਰਾ ਦੇ ਸੌਣ ਦਾ ਇੰਤਜ਼ਾਰ ਕਰਦਾ ਸੋਚ ਰਿਹਾ ਸੀਗਾ। ਖ਼ਿਆਲਾਂ ਦਾ ਤਾਜ ਨੂਰਾਂ ਦੇ ਸਿਰ ਸੀਗਾ। ਗੁਜਰੀ ਦਿਲ ਏ ਦਿਮਾਗ ਦੀ ਮਲਕਾ ਬਣਦੀ ਜਾ ਰਹੀ ਸੀਗੀ। ਕਦੇ ਉਹ ਆਪਣੇ ਖ਼ਿਆਲਾਂ ਦੇ ਵਿਪਰੀਤ ਦੌੜਦਾ ਸੀਗਾ, ਦੌੜਦਾ ਦੌੜਦਾ ਥੱਕ ਕੇ ਡਿੱਗ ਪੈਂਦਾ ਸੀ ਮੂਧੇ ਮੂੰਹ, ਪਰ ਗੁਜਰੀ ਦਾ ਖ਼ਿਆਲ ਜਮ ਵਾਂਗ ਮੂਹਰੇ ਖੜ੍ਹਾ ਹੁੰਦਾ ਸੀਗਾ। ਮਨਪ੍ਰੀਤ ਹੁਸਨ ਦੇ ਚੱਕਰ ਵਿਊਹ ਵਿੱਚ ਫਸ ਗਿਆ ਸੀਗਾ। ਉਸ ਪਲ ਨੂੰ ਕੋਸ ਰਿਹਾ ਸੀ ਅੱਜ ਤੱਕ, ਜਿਸ ਪਲ ਉਸ ਦੀਆਂ ਅੱਖਾਂ ਲੱਗ ਗਈਆਂ ਸਨ ਤੇ ਨਜ਼ਰਾਂ ਨਾਲ ਨਜ਼ਰਾਂ ਟਕਰਾ ਗਈਆਂ ਸਨ ਉਸ ਜੋਬਨ ਦੀ ਬਲਾ ਨਾਲ। ਬਲਾ ਅੱਖਾਂ ਰਾਹੀਂ ਕਟਾਰ ਬਣ ਕੇ ਸੀਨੇ ਵਿੱਚ ਉੱਤਰ ਗਈ ਸੀਗੀ ਤੇ ਹੁਣ ਹਰ ਪਲ ਕਟਾਰ ਦੀ ਚੁਭਣ ਜਿਹੀ ਮਹਿਸੂਸ ਹੋਣ ਲੱਗ ਪਈ ਸੀ। ਇਸ਼ਕ ਨੇ ਮਨਪ੍ਰੀਤ ਉੱਤੇ ਦਾਬਾ ਪਾ ਲਿਆ ਸੀਗਾ। ਉਹ ਆਸ਼ਿਕ ਹੋਣ ਲੱਗਿਆ ਸੀ। ਇਸ਼ਕ ਦੀ ਚਾਦਰ ਲੁਕੋਈ ਜਾ ਰਹੀ ਸੀ ਉਸ ਨੂੰ। ਉਹ ਚਾਦਰ ਨੂੰ ਲਾਹ-ਲਾਹ ਸੁੱਟਦਾ ਸੀ, ਪਰ ਚਾਦਰ ਫਿਰ ਵੀ ਨਹੀਂ ਲੱਥ ਰਹੀ ਸੀਗੀ। ਹਾਂ, ਰਜ਼ਾਈ ਜ਼ਰੂਰ ਲੱਥ ਗਈ ਸੀ ਚਿਹਰੇ ਤੋਂ। ਦਰਵਾਜ਼ਾ ਖੁੱਲ੍ਹਾ ਸੀ ਅਤੇ ਬਾਹਰ ਬਾਰਿਸ਼ ਦੀ ਝੜੀ ਲੱਗੀ ਹੋਈ ਸੀਗੀ। ਉੱਧਰ ਬਰਸਾਤ ਵਿੱਚ ਦੋ ਪੈਰ ਕੰਧ ਟੱਪ ਕੇ ਜਿਉਂਦੇ ਜੀਅ ਮਸਾਣਾਂ ਵੱਲ ਨੂੰ ਤੁਰ ਪਏ ਸਨ। ਮੁਹੰਮਦ ਖਾਨ ਦੇ ਉੱਚੇ-ਉੱਚੇ ਘਰਾੜੇ ਲਾਪਰਵਾਹ ਹੋਏ ਉਸ ਵਕਤ ਤੱਕ ਨੂਰਾਂ ਨੂੰ ਸੁਣਦੇ ਰਹੇ ਸਨ, ਜਦ ਤੱਕ ਉਹ ਮੱਝਾਂ ਵਾਲਾ ਵਾੜਾ ਟੱਪ ਕੇ ਖੇਤਾਂ ਵਿੱਚ ਦੀ ਹੋ ਤੁਰੀ ਸੀਗੀ। ਹੁਣ ਤੇ ਨੂਰਾਂ ਅੱਧਾ ਮੀਲ ਰੇਲ ਦੀ ਪਟੜੀ ਵੱਲ ਨੂੰ ਦੂਰ ਨਿਕਲ ਗਈ ਸੀਗੀ। ਸ਼ਾਇਦ ਸ਼ਾਮ ਦੇ ਵਿਛੜੇ ਸੂਰਜ ਨੂੰ ਅੱਧੀ ਰਾਤੇ ਟੋਲਣ ਤੁਰ ਗਈ ਸੀਗੀ। ਝੱਲਿਆਂ ਦੀ ਤਰ੍ਹਾਂ ਆਪਣੇ ਹੋਸ਼ੋ-ਹਵਾਸ ਗਵਾ ਕੇ ਧੁਖਦੇ ਸੁਲਗਦੇ ਬਦਨ ਉੱਤੇ ਠੰਡੀਆਂ ਕਣੀਆਂ ਡਿੱਗ-ਡਿੱਗ ਕੇ ਨਿੱਘੀਆਂ ਹੋਈ ਜਾ ਰਹੀਆਂ ਸਨ। ਨਹਿਰ ਦਾ ਕਿਨਾਰਾ, ਘੁੱਪ ਹਨੇਰਾ ਅਤੇ ਬਾਰਿਸ਼ ਦੀ ਰਿਮਝਿਮ, ਉੱਤੋਂ ਠੰਡੀ ਹਵਾ ਦੇ ਝੋਕੇ, ਇੱਕ ਅਜਬ ਨਜ਼ਾਰਾ ਹੀ ਸੀਗਾ ਤਾਂ। ਜਦੋਂ ਅਸਮਾਨਾਂ ਤੋਂ ਚਮਕਦੀ ਬਿਜਲੀ ਦੀ ਲਿਸ਼ਕੋਰ ਪੈਂਦੀ ਸੀ ਤਾਂ ਨੂਰਾਂ ਸਫ਼ੈਦ ਕੱਪੜਿਆਂ ਵਿੱਚ ਇੰਜ ਲੱਗਦੀ ਸੀ ਜਿਵੇਂ ਕਿਸੇ ਹੋਰ ਹੀ ਦੁਨੀਆ ਦੀ ਪਰੀ ਹੋਵੇ, ਜਿਵੇਂ ਕਿ ਕੁਦਰਤ ਨੇ ਉਸ ਨੂੰ ਕਿਸੇ ਖਾਸ ਹੀ ਕੰਮ ਲਈ ਬਣਾਇਆ ਹੋਵੇ। ਨੂਰਾਂ ਆਪਣੇ ਪੈਰਾਂ ਨੂੰ ਬਹੁਤ ਹੀ ਸੰਭਲ-ਸੰਭਲ ਕੇ ਧਰਦੀ ਸੀ, ਪਰ ਪੈਰ ਫਿਰ ਵੀ ਜਿਵੇਂ ਤਿਲਕਦੇ ਜਾ ਰਹੇ ਸਨ। "ਮੁਆਫ਼ ਕਰ ਦੇਵੀਂ ਅੱਬੂ ਜਾਨ, ਮੈਨੂੰ ਮੁਆਫ਼ ਕਰ ਦੇਵੀਂ ਮੇਰੇ ਪਿਆਰੇ ਅੱਬੂ ਜਾਨ। ਮੈਂ ਸੱਚਮੁੱਚ ਹੀ ਤਿਲਕਦੀ ਜਾ ਰਹੀ ਹਾਂ ਤੇ ਤੂੰ ਮੇਰੇ ਬਾਬਲਾ ਭੁੱਲ ਜਾਵੀਂ ਮੈਨੂੰ ਅੱਜ ਵਾਂਗੂੰ ਹੀ, ਜਿਵੇਂ ਸਭ ਕੁਝ ਭੁੱਲ ਕੇ ਸੌਂ ਗਿਓ ਏਂ। ਮੇਰਾ ਸਾਈਂ ਤੇ ਕੋਈ ਹੋਰ ਹੋ ਗਿਆ ਏ, ਪਰ ਤੂੰ ਮੇਰਾ ਬਾਬਲ, ਬਾਬਲ ਹੀ ਰਹੀਂ ਹੁਣ।"
ਨੂਰਾਂ ਆਪਣੇ ਆਪ ਵਿੱਚ ਹੀ ਬੁੜਬੁੜਾ ਰਹੀ ਸੀਗੀ ਮੜ੍ਹੀਆਂ ਵੱਲ ਨੂੰ ਜਾਂਦੀ ਹੋਈ। "ਆ ਗਈ ਤੂੰ? ਟਲੀ ਨਹੀਂ ਫਿਰ ਤੂੰ?" ਸੁੰਨੇ ਕਬਰਸਤਾਨ ਵਿੱਚੋਂ ਇੱਕ ਆਵਾਜ਼ ਗੂੰਜੀ ਸੀ ਅਤੇ ਪਲ ਦੇ ਝਮਕੇ ਵਿੱਚ ਹੀ ਉਹ ਨੂਰਾਂ ਦੇ ਸਾਹਮਣੇ ਖੜ੍ਹਾ ਦਿਸ ਰਿਹਾ ਸੀਗਾ, ਚਮਕਦੀ ਬਿਜਲੀ ਦੀ ਲਿਸ਼ਕੋਰ ਵਿੱਚ। "ਤੂੰ ਵੀ ਤੇ ਆ ਹੀ ਗਿਓਂ ਨਾ?" ਨੂਰਾਂ ਨੇ ਮਨਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਘੁੱਟਦੇ ਹੋਏ ਕਿਹਾ ਸੀਗਾ। ਬਿਨਾਂ ਹਰਕਤ ਤੋਂ ਤਾਂ ਹੱਥ ਮਨਪ੍ਰੀਤ ਦੇ ਵੀ ਨਹੀਂ ਸਨ ਰਹੇ ਗੇ। ਇੱਕ ਵਾਰ ਫਿਰ ਬਿਜਲੀ ਚਮਕੀ ਤੇ ਲਿਸ਼ਕੋਰ ਵਿੱਚ ਦੋਵੇਂ ਇੱਕ-ਮਿੱਕ ਹੋਏ ਖੜ੍ਹੇ ਨਜ਼ਰ ਆ ਰਹੇ ਸਨ। "ਹਾਲੇ ਵੀ ਵਕਤ ਐ, ਹਾਲੇ ਕੁਝ ਨਹੀਂ ਹੋਇਆ ਗਾ। ਜੇ ਮੈਂ ਕਿਸੇ ਵਕਤ ਤੇਰੀਆਂ ਨਜ਼ਰਾਂ ਤੋਂ ਦੂਰ ਹੋ ਸਕਦਾਂ ਤਾਂ ਸਦਾ ਲਈ।" ਮਨਪ੍ਰੀਤ ਨੇ ਇੱਕ ਵਾਰ ਫਿਰ ਨੂਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। "ਬਹੁਤ ਕੁਝ ਹੋ ਗਿਆ ਏ ਸੱਜਣਾ, ਹੁਣ ਤੇ ਮੇਰੇ ਕੋਲੋਂ ਹੋਰ ਸਬਰ ਨਹੀਂ ਜੇ ਹੋਣਾ ਗਾ। ਫਿਰ ਨਾ ਕਹੀਂ ਕਿ ਵੈਰਨੇ ਮਿਟਣ ਲੱਗੀ ਤਾਂ ਦੱਸ ਦਿੰਦੀ।" ਜਨਮਾਂ-ਜਨਮਾਂ ਤੋਂ ਵਿਛੜੀ ਹੋਈ ਕੋਈ ਰੂਹ ਲੱਗਦੀ ਸੀਗੀ ਨੂਰਾਂ, ਜਿਹੜੀ ਖ਼ਬਰੇ ਕਦੋਂ ਦੇ ਵਿਛੜੇ ਦਿਲਬਰ ਨੂੰ ਖੋਜ ਰਹੀ ਸੀਗੀ ਇਸ ਮਾਤ ਲੋਕ ਵਿੱਚੋਂ ਹੀ। ਅੱਜ ਮਸੀਂ-ਮਸੀਂ ਤਾਂ ਰੂਹਾਂ ਦਾ ਮੇਲ ਹੋਇਆ ਸੀਗਾ ਤੇ ਮਾਹੀ ਫਿਰ ਜੁਦਾਈ ਪਾਉਣ ਦੀ ਗੱਲ ਕਰਨ ਲੱਗ ਪਿਆ ਸੀ। "ਨਹੀਂ-ਨਹੀਂ, ਭਲਾ ਇਹ ਕਿੰਜ ਹੋ ਸਕਦਾ ਆ?" ਨੂਰਾਂ ਤੜਫ ਹੀ ਤਾਂ ਉੱਠੀ ਸੀਗੀ। "ਤੂੰ ਝਨਾਂ ਵਿੱਚ ਡੁੱਬ ਸਕੇਂਗੀ?" ਜੱਟ ਨੇ ਪੁੱਛਿਆ ਸੀਗਾ। "ਡੁੱਬ ਜਾਵਾਂਗੀ, ਤੂੰ ਇੱਕ ਵਾਰ ਕਹਿ ਕੇ ਤਾਂ ਵੇਖ ਚੰਨਾ," ਨੂਰਾਂ ਦਾ ਜਵਾਬ ਸੀਗਾ। "ਤੇ ਜ਼ਹਿਰ ਦਾ ਪਿਆਲਾ ਪੀਵੇਂਗੀ?" ਉਸ ਨੇ ਫਿਰ ਪੁੱਛਿਆ ਸੀਗਾ। "ਪੀ ਲਵਾਂਗੀ, ਪਹਿਲਾਂ ਵਾਂਗ ਹੀ।" ਨੂਰਾਂ ਹਰ ਸਵਾਲ ਵਿੱਚ ਪੂਰਾ ਉਤਰ ਰਹੀ ਸੀਗੀ। "ਤਪਦੇ ਮਾਰੂਥਲਾਂ ਵਿੱਚ ਭਟਕਣਾ ਯਾਦ ਐ ਤੈਨੂੰ?" ਉਹ ਇਸ਼ਕ ਦੇ ਇਮਤਿਹਾਨ ਸਮਝਾਉਂਦਾ ਹੋਇਆ ਪੁੱਛ ਰਿਹਾ ਸੀ ਨੂਰਾਂ ਤੋਂ। "ਹਾਂ, ਮੈਨੂੰ ਸਭ ਯਾਦ ਏ।" ਨੂਰਾਂ ਨੇ ਅਡੋਲ ਜਵਾਬ ਦਿੱਤਾ ਸੀ। "ਅੱਛਾ, ਫਿਰ ਮੇਰਾ ਹਸ਼ਰ ਕੀ ਹੋਵੇਗਾ?" ਹੁਣ ਉਹ ਆਪਣੇ ਬਾਰੇ ਨੂਰਾਂ ਤੋਂ ਪੁੱਛ ਰਿਹਾ ਸੀ। "ਉਹੀ ਹੋਵੇਗਾ ਜੋ ਹਰ ਯੁੱਗ ਵਿੱਚ ਹੁੰਦਾ ਆਇਆ ਆ, ਪਰ ਇਸ ਵਾਰ ਨਾ ਸੂਲੀ ਤੇ ਨਾ ਹੀ ਪੱਥਰ ਹੋਵੇਗਾ," ਨੂਰਾਂ ਨੇ ਕਿਹਾ ਸੀਗਾ। "ਫਿਰ ਕੀ ਹੋਵੇਗਾ?" ਉਸਨੇ ਪੁੱਛਿਆ। "ਇਸ ਵਾਰ ਨਾਗ-ਏ-ਇਸ਼ਕ ਹੋਵੇਗਾ।" ਨੂਰਾਂ ਨੂੰ ਜਿਵੇਂ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਦੇ ਇਸ਼ਕ ਦਾ ਹਸ਼ਰ ਕੀ ਹੋਣ ਵਾਲਾ ਆ। "ਕਿਆਮਤੇ, ਕਿਉਂ ਇੰਨੇ ਕਹਿਰ ਦੀ ਕਿਆਮਤ ਕਰ ਰਹੀ ਏਂ ਤੂੰ? ਕੁਝ ਤੇ ਸੋਚ।" ਉਹ ਇੱਕਦਮ ਤ੍ਰਭਕ ਹੀ ਉੱਠਿਆ ਸੀਗਾ। "ਮਾਲਕ ਦੀਆਂ ਲਿਖੀਆਂ ਕੌਣ ਮਿਟਾ ਸਕਦਾ ਏ ਮੇਰੇ ਸੋਹਣਿਆ ਯਾਰਾ," ਕਹਿੰਦੀ ਹੋਈ ਨੂਰਾਂ ਨੇ ਮਨਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਹੋਰ ਘੁੱਟ ਲਿਆ ਸੀਗਾ। ਪਿੰਡ ਵੱਲੋਂ ਕਿਸੇ ਕੁੱਕੜ ਦੀ ਆਵਾਜ਼ ਸੁਣ ਕੇ ਨੂਰਾਂ ਨੂੰ ਮਾਤ ਲੋਕ ਦਾ ਅਹਿਸਾਸ ਹੋਇਆ ਸੀਗਾ। ਯਾਰ ਦੀ ਬੁੱਕਲ ਵਿੱਚ ਚੰਦ ਪਲ ਜਿਵੇਂ ਕਿਸੇ ਬਹਿਸ਼ਤ ਵਿੱਚ ਗੁਜ਼ਾਰੇ ਹੋਣ, ਇੰਜ ਲੱਗ ਰਿਹਾ ਸੀ ਨੂਰਾਂ ਨੂੰ। "ਮੈਂ ਚੱਲੂੰ ਹੁਣ?" ਨੂਰਾਂ ਨੇ ਆਪਣੇ ਦਿਲਬਰ ਤੋਂ ਪੁੱਛਿਆ ਸੀਗਾ। ਨੂਰਾਂ ਨੂੰ ਆਪਣੇ ਬਾਬੁਲ ਦੀ ਦੁਨੀਆ ਯਾਦ ਆ ਗਈ ਸੀ। "ਇਜਾਜ਼ਤ ਤਾਂ ਤੈਨੂੰ ਕਦੇ ਨਹੀਂ ਮਿਲੇਗੀ ਜਾਣ ਵਾਸਤੇ। ਜਿਵੇਂ ਸੀ ਉਸੇ ਤਰ੍ਹਾਂ ਹੀ ਹੋਵੇਗਾ। ਇਹ ਜੱਗ ਔਰਤ ਨੂੰ ਬੇਵਫ਼ਾ ਕਹਿ ਕੇ ਅਪਮਾਨਿਤ ਕਰਦਾ ਹੈ। ਮਨੁੱਖ ਹੀ ਨਹੀਂ ਰਹੇ ਗੇ, ਮਨੁੱਖ ਮੁੱਕਦੇ ਜਾ ਰਹੇ ਹਨ ਅਤੇ ਜੀਵ ਵਧਦੇ ਜਾ ਰਹੇ ਹਨ। ਜੀਵਾਂ ਦਾ ਜੁੱਗ ਹੀ ਔਰਤ ਨੂੰ ਬੇਵਫ਼ਾ ਕਹਿੰਦਾ ਹੈ। ਮਨੁੱਖਾਂ ਦਾ ਜੁੱਗ ਤਾਂ ਔਰਤ ਨੂੰ ਜੱਗ ਜਨਨੀ ਹੀ ਕਹਿੰਦਾ ਆਇਆ ਏ।" ਮਨਪ੍ਰੀਤ ਦੇ ਮੂੰਹੋਂ ਇਹ ਸਾਰੇ ਸ਼ਬਦ ਆਪ ਮੁਹਾਰੇ ਹੀ ਨਿਕਲੀ ਜਾ ਰਹੇ ਸਨ। ਨੂਰਾਂ ਵਾਪਸ ਆਪਣੇ ਅੱਬੂ ਦੇ ਡੇਰੇ ਵੱਲ ਨੂੰ ਚੱਲ ਪਈ ਸੀ। ਰਾਤ ਦੇ ਘੁੱਪ ਹਨੇਰੇ ਵਿੱਚ ਸਲੇਡੇ ਦੀ ਤਰ੍ਹਾਂ ਅੱਖ ਦੇ ਝਮਕੇ ਵਿੱਚ ਹੀ ਅਲੋਪ ਹੋ ਗਈ ਸੀ ਤੇ ਮਨਪ੍ਰੀਤ ਵੀ ਉੱਥੋਂ ਵਾਪਸ ਮੁੜ ਪਿਆ ਸੀ, ਪੱਲਾ ਝਾੜ ਕੇ ਹਾਰੇ ਹੋਏ ਜ਼ੁਆਰੀ ਦੀ ਤਰ੍ਹਾਂ। ਜਿਉਂ-ਜਿਉਂ ਉਸ ਦੇ ਕਦਮ ਰਾਹ ਉੱਤੇ ਵਧਦੇ ਜਾ ਰਹੇ ਸਨ, ਤਿਉਂ-ਤਿਉਂ ਹੀ ਖ਼ਿਆਲੀ ਮਹੱਲ ਮੁਨਾਰੇ ਜ਼ਮੀਨ ਵਿੱਚ ਨਿੱਘਰਦੇ ਜਾ ਰਹੇ ਸਨ। ਵਿਦੇਸ਼ੀ ਸੁਪਨੇ ਰੇਤ ਦੇ ਮਹਿਲਾਂ ਵਾਂਗ ਇਸ਼ਕ ਦੇ ਠੇਡੇ ਮੂਹਰੇ ਢਹਿੰਦੇ ਜਾ ਰਹੇ ਸਨ, ਮਿਟਦੇ ਜਾ ਰਹੇ ਸਨ।